ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਹੋਵੋਗੇ ਤੇ ਅੱਜ ਦੇ ਵਲੋਗ ਦੀ ਕਰਦੀ ਹਾਂ ਮੈਂ ਸ਼ੁਰੂਆਤ। ਅੱਜ ਗਾਇਸ ਮੈਂ ਬਣਾਉਣ ਲੱਗੀ ਹਾਂ ਰੈਸਟੋਰੈਂਟ ਤੋਂ ਵੀ ਵਧੀਆ ਸਵਾਦਿਸ਼ਟ ਪਾਲਕ ਪਨੀਰ ਦੀ ਸਬਜ਼ੀ, ਤਾਂ ਕਿ ਜਿਹੜੇ ਰਿਸ਼ਤੇਦਾਰ ਉਂਗਲੀਆਂ ਚੱਟਦੇ ਰਹਿ ਜਾਣ। ਸੋ ਮੈਂ ਕਰਦੀ ਹਾਂ ਵਲੋਗ ਦੀ ਸ਼ੁਰੂਆਤ। ਪਾਲਕ ਗਾਇਜ਼ ਮੈਂ ਲੈ ਲਈ ਏ ਦੋ ਗੁੱਟੀਆਂ ਤੇ ਹੁਣ ਇਹਨਾਂ ਨੂੰ ਕੱਟਾਂਗੀ। ਸੋ ਗਾਇਜ਼ ਇੱਕ ਗੁੱਟੀ ਮੈਂ ਕੱਟ ਲਈ ਤੇ ਦੂਸਰੀ ਗੁੱਟੀ ਮੈਂ ਕੱਟਦੀ ਪਈ ਆ। ਕੱਟਦੀ ਕੱਟਣੀ ਇਹ ਪਾਲਕ ਮੋਟੀ ਮੋਟੀ ਹੈ ਕਿਉਂਕਿ ਬਾਅਦ ਵਿੱਚ ਆਪਾਂ ਮਿਕਸੀ ਵਿੱਚ ਪੀਸ ਲੈਣੀ ਹੈ। ਪਹਿਲੇ ਇਹਨੂੰ ਸੀਟੀਆਂ ਮਰਵਾਉਣੀਆਂ ਨੇ, ਦਿਖਾਣੀ ਆ ਮੈਂ ਤੁਹਾਨੂੰ। Restorent style palak paneer ਦੀ ਸਬਜ਼ੀ, Restorent style, ਤਾਂ ਕਿ ਜਿਹੜੇ ਆਪਣੇ ਸੰਜੀਵ ਜੀ ਨੇ, ਰੋਬੀ ਨੇ, ਉਂਗਲੀਆਂ ਚੱਟਦੇ ਰਹਿ ਜਾਣ। ਐਦਾਂ ਦੀ ਆਪਾਂ ਡਿਸ਼ ਬਣਾਉਣੀ ਹੈ। ਬਸ ਗਾਇਜ਼ ਥੋੜੀ ਜਿਹੀ ਰਹਿ ਗਈ ਹੈ ਤੇ ਮੈਂ ਕੱਟ ਲਈ ਹੈ। ਦਸ ਮਿੰਟਾਂ ਵਿੱਚ ਤੁਹਾਨੂੰ ਬਣਾ ਕੇ ਦਿਖਾਵਾਂਗੀ ਪਾਲਕ ਦੀ ਸਬਜ਼ੀ। ਪਾਲਕ ਸਾਰੀ ਮੈਂ ਕੱਟ ਲਈ ਹੈ ਗਾਇਸ ਤੇ ਹੁਣ ਇਹਨੂੰ ਮੈਂ ਸਾਫ਼ ਪਾਣੀ 'ਚ ਚੰਗੀ ਤਰ੍ਹਾਂ ਇਹਨੂੰ ਮੈਂ ਧੋਣਾ ਹੈ। ਦੇਖੋ ਗਾਇਸ, ਸਾਫ਼ ਪਾਣੀ ਵਿੱਚ ਚੰਗੀ ਤਰ੍ਹਾਂ ਇਹਨੂੰ ਮੈਂ ਧੋ ਲੈਣਾ ਪਾਲਕ ਨੂੰ। ਦੇਖੋ ਗਾਇਸ, ਸਾਰੀ ਪਾਲਕ ਮੈਂ ਵਧੀਆ ਸਾਫ਼ ਸੁਥਰੇ ਪਾਣੀ ਦੇ ਵਿੱਚ ਧੋ ਲਈ। ਦੇਖੋ, ਲੋ ਜੀ, ਆਪਾਂ ਸਾਰੀ ਪਾਲਕ ਸਾਫ਼ ਸੁਥਰੇ ਪਾਣੀ 'ਚ ਐਂ ਧੋ ਲਈਏ। ਕੁੱਕਰ ਦੇ ਵਿੱਚ ਗਾਇਜ਼ ਮੈਂ ਦੋ ਗਲਾਸ ਪਾਣੀ ਪਾਇਆ। ਦੋ ਗਲਾਸ ਪਾਣੀ ਪਾ ਕੇ ਪਾਲਕ ਸਾਰੀ ਕੁੱਕਰ ਵਿੱਚ ਪਾ ਕੇ ਕੁੱਕਰ ਨੂੰ ਕਰ ਦੇਣਾ ਬੰਦ ਤੇ ਵਜਾਣੀਆਂ ਨੇ ਚਾਰ ਸੀਟੀਆਂ। ਦੇਖੋ ਗਾਇਜ਼, ਦੋ ਗਲਾਸ ਪਾਣੀ ਪਾ ਕੇ ਕੁੱਕਰ 'ਚ ਬਾਕੀ ਪਾਲਕ ਸਾਰੀ ਪਾ ਕੇ ਇਸ ਨੂੰ ਬੰਦ ਕਰ ਦੇਣਾ ਤੇ ਚਾਰ ਸੀਟੀਆਂ ਮਰਾਣੀਆਂ।
ਗਾਇਜ਼, ਲਾਈਟ ਬੰਦ ਹੋ ਚੁੱਕੀ ਹੈ, ਸੋ ਮੈਂ ਹਨੇਰੇ ਵਿੱਚ ਹੀ ਹੁਣ ਬਣਾਉਣ ਲੱਗੀ ਆ। ਉਨੀ ਦੇਰ ਵਲੋਗ ਆਪਾਂ ਸ਼ੁਰੂ ਰੱਖੀਏ। ਤਿੰਨ ਪਿਆਜ਼ ਲੈ ਲਏ ਨੇ, ਤਿੰਨ ਟਮਾਟਰ ਲੈ ਲਏ ਨੇ, ਥੋੜਾ ਜਿਹਾ ਅਦਰਕ ਲੈ ਲਿਆ, ਹਰੀਆਂ ਮਿਰਚਾਂ ਲੈ ਲਈਆਂ। ਦੇਖੋ ਜੀ ਗਾਇਜ਼, ਅਦਰਕ ਲਸਣ ਦਾ ਆਪਾਂ ਪੀਸ ਲਈਏ ਆਪਾਂ ਮਿਕਸੀ ਵਿੱਚ, ਤੇ ਪਿਆਜ਼ ਵੀ ਬਰੀਕ ਬਰੀਕ ਕੱਟ ਲਿਆ, ਟਮਾਟਰ ਕੱਟਣਾ ਹੈ ਬਰੀਕ ਬਰੀਕ। ਤੇ ਗਾਇਜ਼, ਥੋੜਾ ਹਨੇਰਾ ਹੋ ਗਿਆ ਰਸੋਈ ਦੇ ਵਿੱਚ ਕਿਉਂਕਿ ਲਾਈਟ ਹੋ ਚੁੱਕੀ ਹੈ ਬੰਦ। ਤੇ ਇੱਧਰ ਆਪਾਂ ਕੜਾਈ ਵੀ ਰੱਖ ਲਈਏ ਤੇ ਘਿਓ ਵੀ ਪਾ ਲਿਆ ਵਿੱਚ, ਤੇ ਹੁਣ ਆਪਾਂ ਲਗਾਵਾਂਗੇ ਤੜਕਾ। ਗਾਇਜ਼, ਰਸੋਈ ਦੀ ਲਾਈਟ ਹੋ ਚੁੱਕੀ ਹੈ ਬੰਦ ਕਿਉਂਕਿ ਇਨਵਰਟਰ ਤੇ ਨਹੀਂ ਕਰਾਈ ਹੋਈ, ਸੋ ਇਸ ਲਈ ਥੋੜਾ ਹਨੇਰਾ ਹਨੇਰਾ ਲੱਗ ਰਿਹਾ ਹੋਏਗਾ। ਵਿੱਚ ਪਾਵਾਂਗੇ ਪਿਆਜ਼। ਪਿਆਜ਼ ਲਾਲ ਕਰਕੇ ਫਿਰ ਆਪਾਂ ਨਾਲ ਹੀ ਪਾ ਦੇਵਾਂਗੇ ਟਮਾਟਰ, ਠੀਕ ਹੈ। ਪਾਲਕ ਗਾਇਜ਼ ਆਪਾਂ ਮਿਕਸੀ ਦੀ ਹੈਲਪ ਨਾਲ ਆਪਾਂ ਸਾਰੀ ਗ੍ਰਾਈਂਡ ਕਰ ਲਈਏ। ਇੱਧਰ ਦੇਖੋ, ਪਾਲਕ ਗ੍ਰਾਈਂਡ ਹੋ ਚੁੱਕੀ ਹੈ, ਉਧਰ ਮਸਾਲਾ ਧਰਿਆ ਹੈ ਮੈਂ। ਆਪਾਂ ਮਿਕਸੀ ਦੀ ਹੈਲਪ ਤੋਂ, ਗ੍ਰਾਈਂਡਰ ਦੀ ਹੈਲਪ ਤੋਂ ਆਪਾਂ ਸਾਰੀ ਪਾਲਕ ਕਰ ਲਈਏ।
ਦੇਖੋ ਗਾਇਸ, ਕਿੰਨੀ ਵਧੀਆ ਪੀਸੀ ਗਈ ਹੈ। ਸਿਰਫ ਦਸ ਮਿੰਟ ਲੱਗੇ ਨੇ ਪੂਰੀ ਸਬਜ਼ੀ ਰੈਡੀ ਕਰਨ 'ਚ। ਬਸ ਇੱਧਰ ਇੱਕ ਸਾਈਡ ਆਪਣਾ ਮਸਾਲਾ ਵੀ ਬਣ ਗਿਆ ਹੈ। ਬਸ ਵਿੱਚ ਇਹਦੇ ਵਿੱਚ ਹਰੀ ਮਿਰਚ ਤਾਂ ਪਾਈ ਹੋਈ ਹੈ ਤੇ ਨਮਕ ਪਾਣਾ ਬਸ ਓਨਲੀ, ਲਾਲ ਮਿਰਚ ਨਹੀਂ ਪਾਣੀ ਇਹਦੇ ਵਿੱਚ, ਕਿਉਂਕਿ ਆਪਾਂ ਹਰੀ ਮਿਰਚ ਨਾਲ ਹੀ ਇਹਨੂੰ ਕਰਾਰਾ ਕਰ ਲਿਆ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਮੈਂ ਇੱਕ ਸਾਈਡ ਪਾ ਲਿਆ ਸਾਰਾ ਨਮਕ, ਇਹ 'ਚ ਨਮਕ ਪਾ ਲਾਂਗੇ, ਠੀਕ ਹੈ। ਜੋ ਪਾਲਕ ਆਪਾਂ ਗ੍ਰਾਈਂਡ ਕੀਤੀ ਗਾਇਸ, ਪਾਲਕ ਹੁਣ ਪਾ ਲਾਂਗੇ ਵਿੱਚ। ਗਿਣਤੀ ਦੇ ਗਾਇਸ ਓਨਲੀ ਦਸ ਮਿੰਟ ਲੱਗੇ ਨੇ। ਇੱਧਰ ਗਾਇਸ ਹੁਣ ਮੈਂ ਪਨੀਰ ਇੱਕ ਪਾਸੇ ਕੱਟ ਲੈਣੀ ਆ। ਲਓ ਜੀ, ਸਾਰਾ ਪਨੀਰ ਆਪਾਂ ਕੱਟ ਲਿਆ ਤੇ ਇਹ ਜਾਏਗਾ ਪਾਲਕ ਦੇ ਵਿੱਚ। ਤੇ ਸੋ ਗਾਇਜ਼, ਮੈਨੂੰ ਬਹੁਤ ਘੱਟ ਟਾਈਮ ਲੱਗਿਆ ਪਾਲਕ ਪਨੀਰ ਦੀ ਸਬਜ਼ੀ ਬਣਾਉਣ ਲੱਗਿਆ। ਅੱਜ ਵਲੋਗ ਗਾਇਜ਼ ਲਾਈਟ ਬੰਦ ਵਿੱਚ ਹੀ ਬਣਾਇਆ ਹੈ। ਲਾਈਟ ਹੋਈ ਪਈ ਹੈ ਅੱਜ, ਸਵੇਰ ਦੀ ਬੰਦ ਹੋਈ ਪਈ ਹੈ ਲਾਈਟ। ਇਹਨੂੰ ਜਦੋਂ ਆਪਾਂ ਖਾਵਾਂਗੇ ਤਾਂ ਇਹਦੇ ਵਿੱਚ ਪਾਵਾਂਗੇ ਮੱਖਣ। ਦੇਖੋ ਗਾਇਸ, ਕਿੰਨਾ ਵਧੀਆ ਬਣਿਆ। ਦੇਖੋ ਗਾਇਸ, ਕਿੱਦਾਂ ਲੱਗਿਆ ਤੁਹਾਨੂੰ ਪਾਲਕ ਪਨੀਰ? ਓਨਲੀ ਦਸ ਮਿੰਟ ਵਿੱਚ ਜੋ ਵੀ ਖਾਏਗਾ ਉਂਗਲੀਆਂ ਚੱਟਦਾ ਹੀ ਰਹਿ ਜਾਏਗਾ। ਦੇਖੋ ਦੇਖੋ ਗਾਇਸ, ਕਿਵੇਂ ਦਾ ਲੱਗਿਆ ਤੁਹਾਨੂੰ? ਸੋ ਗਾਇਜ਼, ਫਾਈਨਲੀ ਹੁਣ ਮੈਂ ਇਸ ਵਲੋਗ ਦਾ ਮੈਂ ਕਰਦੀ ਹਾਂ ਐਂਡ, ਤੇ ਵੀਡੀਓ ਨੂੰ ਲਾਈਕ ਕਮੈਂਟ।